ਦੋਸਤੋ, ਅੱਜ ਮੈਂ ਤੁਹਾਡੇ ਨਾਲ ਇੱਕ ਅਜਿਹਾ ਬਿਜ਼ਨਸ ਆਈਡੀਆ ਸ਼ੇਅਰ ਕਰਨ ਜਾ ਰਿਹਾ ਜੋ ਪਿੰਡਾਂ ਵਿੱਚ ਵੀ ਚੱਲੇਗਾ, ਇਸ ਦੇ ਨਾਲ ਨਾਲ ਸ਼ਹਿਰਾਂ ਦੇ ਵਿੱਚ ਵੀ ਚੱਲੇਗਾ। ਇਹ ਇੱਕ ਅਜਿਹਾ ਬਿਜ਼ਨਸ ਹੈ ਜੋ ਕਿ ਘੱਟ ਪੈਸਿਆਂ ਦੇ ਨਾਲ ਸ਼ੁਰੂ ਕਰਕੇ ਵੱਧ ਮੁਨਾਫਾ ਵੀ ਦੇਵੇਗਾ ਔਰ ਜੇ ਅਸੀਂ ਗੱਲ ਕਰੀਏ Environment ਦੀ ਤੇ Environment-Friendly ਇਹ ਬਿਜ਼ਨਸ ਆਈਡੀਆ ਹੈ। ਸਤਿ ਸ਼੍ਰੀ ਅਕਾਲ, ਮੈਂ Ranjit Pal. ਦੋਸਤੋ, ਤੁਸੀਂ ਇੱਕ ਗੱਲ ਜ਼ਰੂਰ ਨੋਟਿਸ ਕੀਤੀ ਹੋਵੇਗੀ ਕਿ ਜਿੰਨੇ ਵੀ ਆਪਣੇ ਦੇਸ਼ ਦੇ ਕਿਸਾਨ ਨੇ, ਚਾਹੇ ਪੰਜਾਬ ਚਾਹੇ ਕਿਸੇ ਹੋਰ ਸਟੇਟ ਦੇ, ਉਹ ਕੈਮੀਕਲ ਫਰਟੀਲਾਈਜ਼ਰ ਤੋਂ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ। ਇਹਨਾਂ ਫਰਟੀਲਾਈਜ਼ਰ ਦਾ ਕਿਸਾਨਾਂ ਨੂੰ ਔਰ ਜ਼ਮੀਨ ਨੂੰ ਬਹੁਤ ਹੀ ਨੁਕਸਾਨ ਹੈ। ਪਹਿਲਾ ਨੁਕਸਾਨ ਇਹ ਹੈ ਕਿ ਇਹ ਬਹੁਤ ਹੀ ਜ਼ਿਆਦਾ ਮਹਿੰਗੇ ਹੋ ਗਏ ਨੇ। ਦੂਸਰਾ ਨੁਕਸਾਨ ਇਹ ਹੈ ਕਿ ਜ਼ਮੀਨ ਦੀ ਉਪਜਾਊ ਸ਼ਕਤੀ ਨੂੰ ਬਹੁਤ ਹੀ ਘਟਾ ਦਿੰਦੇ ਨੇ, ਜਿਸ ਨਾਲ ਕਿਸਾਨਾਂ ਦਾ ਖਰਚਾ ਜੋ ਹੈ ਹਰ ਵਾਰ ਵੱਧਦਾ ਜਾ ਰਿਹਾ ਹੈ। ਇਸ ਦੇ ਨਾਲ ਨਾਲ ਜੋ ਪ੍ਰੋਡਕਸ਼ਨ ਹੈ ਉਹ ਵੀ ਕਿਸਾਨਾਂ ਦੀ ਹਰ ਵਾਰ ਘਟਦੀ ਜਾ ਰਹੀ ਹੈ। ਇਸ ਸਮੱਸਿਆ ਦਾ ਹੱਲ ਕਰਨ ਦੇ ਲਈ ਮੈਂ ਅੱਜ ਦਾ ਬਿਜ਼ਨਸ ਆਈਡੀਆ ਲੈ ਕੇ ਆਇਆ ਹਾਂ, ਜਿਸ ਦੇ ਨਾਲ ਕਿਸਾਨਾਂ ਦੇ ਮਸਲਿਆਂ ਦੇ ਵੀ ਹੱਲ ਹੋਵੇਗਾ ਔਰ ਇਸ ਦੇ ਨਾਲ ਨਾਲ ਤੁਹਾਡਾ ਜੋ ਬਿਜ਼ਨਸ ਆ ਉਹ ਵੀ ਚੱਲ ਪਵੇਗਾ। ਬਹੁਤੀ ਦੇਰ ਨਾ ਕਰਦਾ ਹੋਇਆ ਮੈਂ ਤੁਹਾਡੇ ਨਾਲ ਅੱਜ ਦਾ ਬਿਜ਼ਨਸ ਆਈਡੀਆ ਸ਼ੇਅਰ ਕਰਦਾ ਹਾਂ, ਜੋ ਕਿ ਹੈ Organic Fertilizer ਜਾਂ ਫਿਰ ਵਰਮੀ ਕੰਪੋਸਟ। ਮੈਂ ਪਹਿਲਾਂ ਵੀ ਵਰਮੀ ਕੰਪੋਸਟ ਦੇ ਉੱਪਰ ਆਪਣੀ ਇੱਕ ਵੀਡੀਓ ਦੇ ਵਿੱਚ ਦੱਸ ਚੁੱਕਾ ਹਾਂ, ਪਰ ਉਸ ਦੇ ਵਿੱਚ ਮੈਂ ਇੱਕ ਛੋਟਾ ਜਿਹਾ ਪਾਰਟ ਕਵਰ ਕੀਤਾ ਸੀ। ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਡਿਟੇਲ ਦੇ ਵਿੱਚ ਇਹ ਦੱਸਾਂਗਾ ਕਿ ਇਹ ਬਿਜ਼ਨਸ ਨੂੰ ਕਿਵੇਂ ਚਲਾਇਆ ਜਾ ਸਕਦਾ ਹੈ ਔਰ ਬਿਜ਼ਨਸ ਦੇ ਕੀ ਫਾਇਦੇ ਨੇ ਔਰ ਤੁਸੀਂ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਮਝ ਸਕਦੇ ਹੋ। ਬਹੁਤ ਸਾਰੇ ਮੇਰੇ ਵੀਰ ਤੇ ਭੈਣਾਂ ਇਸ ਵਰਮੀ ਕੰਪੋਸਟ ਤੋਂ ਜਾਣੂ ਹੋਣਗੇ, ਪਰ ਬਹੁਤ ਸਾਰੇ ਅਜਿਹੇ ਲੋਕ ਵੀ ਹੋਣਗੇ ਸ਼ਾਇਦ ਇਸ ਵਰਮੀ ਕੰਪੋਸਟ ਬਾਰੇ ਨਾ ਸੁਣਿਆ ਹੋਵੇ ਜਾਂ ਫਿਰ ਉਹਨਾਂ ਨੂੰ ਇਸ ਦੀ ਜਾਣਕਾਰੀ ਨਾ ਹੋਵੇ। ਇਸ ਲਈ ਮੈਂ ਸਭ ਤੋਂ ਪਹਿਲਾਂ ਵਰਮੀ ਕੰਪੋਸਟ ਬਾਰੇ ਤੁਹਾਨੂੰ ਚੰਗੀ ਤਰ੍ਹਾਂ ਡਿਟੇਲ ਦੇ ਵਿੱਚ ਸਮਝਾਉਂਦਾ ਹਾਂ। ਦੋਸਤੋ, ਜੋ vermicompost business ਹੈ ਇਸ ਦਾ ਸਿਸਟਮ ਬਹੁਤ ਹੀ ਈਜ਼ੀ ਹੈ ਔਰ ਸਸਤਾ ਵੀ ਹੈ। ਇਸ ਦੇ ਵਿੱਚ ਤੁਸੀਂ ਯੂਜ਼ ਕਰ ਸਕਦੇ ਹੋ ਘਰਾਂ ਦੇ ਵਿੱਚ ਆਉਣ ਵਾਲਾ ਕੂੜਾ, vegetable waste, crop waste, fruit waste ਜਾਂ ਫਿਰ ਕੋ ਡੱਗ ਜਿਹਨੂੰ ਅਸੀਂ ਗੋਬਰ ਕਹਿੰਦੇ ਹਾਂ। ਇਹ ਸਾਰੇ ਨੂੰ ਇਕੱਠਾ ਕਰਕੇ ਇੱਕ ਪਲਾਟ ਦੇ ਵਿੱਚ ਜਾਂ ਫਿਰ ਸ਼ੈੱਡ ਦੇ ਵਿੱਚ ਰੱਖਿਆ ਜਾਂਦਾ ਹੈ। ਫਿਰ ਇਸ ਦੇ ਵਿੱਚ ਇੱਕ ਸਪੈਸ਼ਲ ਜਿਹੜੇ ਗੰਡੋਏ ਨੇ ਉਹ ਛੱਡੇ ਜਾਂਦੇ ਨੇ ਜਾਂ ਫਿਰ ਅਸੀਂ ਇਹਨਾਂ ਨੂੰ ਅਰਥਵੌਰਮ ਵੀ ਕਹਿੰਦੇ ਹਾਂ। ਬਸ ਤੁਹਾਡਾ ਕੰਮ ਇਹ ਸਾਰੇ ਕੂੜੇ ਨੂੰ, ਵੇਸਟ ਨੂੰ ਇਕੱਠਾ ਕਰਨਾ ਹੈ। ਉਸ ਤੋਂ ਬਾਅਦ ਸਾਰਾ ਦਾ ਸਾਰਾ ਕੰਮ ਗੰਡੋਇਆਂ ਨੇ ਆਟੋਮੈਟਿਕਲੀ ਆਪ ਹੀ ਕਰ ਦੇਣਾ ਹੈ। ਉਹਨਾਂ ਨੇ ਇਸ ਨੂੰ ਖਾ ਕੇ ਇਸ ਨੂੰ ਇੱਕ ਵਰਮੀ ਕੰਪੋਸਟ ਦੇ ਵਿੱਚ ਕਨਵਰਟ ਕਰ ਦੇਣਾ ਹੈ। ਇਸ ਤਰੀਕੇ ਦੇ ਨਾਲ 40 ਤੋਂ 50 ਦਿਨਾਂ ਦੇ ਵਿੱਚ Organic Fertilizer ਤਿਆਰ ਹੋ ਜਾਂਦਾ ਹੈ, ਜਿਸ ਨੂੰ ਤੁਸੀਂ ਵੇਚ ਕੇ ਲੱਖਾਂ ਰੁਪਏ ਕਮਾ ਸਕਦੇ ਹੋ। ਜੇਕਰ ਮੈਂ ਈਜ਼ੀ ਭਾਸ਼ਾ ਦੇ ਵਿੱਚ ਗੱਲ ਕਰਾਂ ਤਾਂ ਵਰਮੀ ਕੰਪੋਸਟ ਇੱਕ ਤਰ੍ਹਾਂ ਦੀ ਆਰਗੈਨਿਕ ਖਾਦ ਹੈ, ਜਿਸ ਨੂੰ ਤੁਸੀਂ ਆਪਣੇ ਖੇਤਾਂ ਦੇ ਵਿੱਚ ਵਰਤ ਕੇ ਵਧੀਆ ਫਸਲ ਨੂੰ ਉਗਾ ਸਕਦੇ ਹੋ, ਆਪਣੀ ਜਿਹੜੀ ਜ਼ਮੀਨ ਦੀ ਉਪਜਾਊ ਸ਼ਕਤੀ ਆ ਉਹਨੂੰ ਵਧਾ ਸਕਦੇ ਹੋ। ਦੋਸਤੋ, ਮੈਨੂੰ ਲੱਗਦਾ ਕਿ ਹੁਣ ਤੱਕ ਤੁਸੀਂ ਵਰਮੀ ਕੰਪੋਸਟ ਨੂੰ ਅੱਛੀ ਤਰ੍ਹਾਂ ਸਮਝ ਗਏ ਹੋਵੋਗੇ। ਇਹ ਫਰਟੀਲਾਈਜ਼ਰ ਕਿਸਾਨਾਂ ਦੇ ਲਈ ਸੋਨੇ ਤੋਂ ਘੱਟ ਨਹੀਂ ਹੁੰਦਾ, ਕਿਉਂਕਿ ਇਹ ਜ਼ਮੀਨ ਨੂੰ ਫਰਟਾਈਲ ਕਰਦਾ ਹੈ ਤੇ ਕ੍ਰੌਪ ਯੀਲਡ ਨੂੰ ਵਧਾਉਂਦਾ ਹੈ। ਇਸ ਦੇ ਨਾਲ ਨਾਲ ਸੇਮ ਵਿਧੀ ਦੇ ਨਾਲ ਇੱਕ ਹੋਰ ਪ੍ਰੋਡਕਟ ਜਿਹੜਾ ਉਹ ਤਿਆਰ ਹੁੰਦਾ ਹੈ, ਜਿਸ ਨੂੰ ਕਿਹਾ ਜਾਂਦਾ ਹੈ ਵਰਮੀ ਵਾਸ਼। ਇਹ ਇੱਕ ਲਿਕੁਇਡ ਫਰਟੀਲਾਈਜ਼ਰ ਹੁੰਦਾ ਹੈ ਜੋ ਕਿ ਸਪਰੇਅ ਦੇ ਤੌਰ ਦੇ ਵਿੱਚ ਪੌਦਿਆਂ ਦੇ ਉੱਪਰ ਵਰਤਿਆ ਜਾਂਦਾ ਹੈ। ਇਹ ਵੀ ਕਿਸਾਨਾਂ ਦੇ ਲਈ, ਪਲਾਂਟਸ ਦੇ ਲਈ ਬਹੁਤ ਫਾਇਦੇਮੰਦ ਹੁੰਦਾ ਹੈ। ਵਰਮੀ ਕੰਪੋਸਟ ਕਿਸ ਤਰੀਕੇ ਦੇ ਨਾਲ ਗੰਡੋਇਆਂ ਤੋਂ ਤਿਆਰ ਕੀਤੀ ਜਾਂਦੀ ਹੈ, ਇਹ ਡਿਟੇਲ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਹਾਂ, ਪਰ ਫਿਰ ਵੀ ਮੈਂ ਕੁਝ ਪੁਆਇੰਟ ਆਪਣੇ ਸਕਰੀਨ ਤੇ ਹਾਈਲਾਈਟ ਕਰਕੇ ਤੁਹਾਨੂੰ ਸਮਝਾਉਂਗਾ ਜਿਹੜੇ ਤੁਹਾਡੇ ਲਈ ਫਾਇਦੇਮੰਦ ਹੋਣਗੇ। ਪਹਿਲਾਂ ਤੁਸੀਂ ਇੱਕ ਖੁੱਲੀ ਜਗ੍ਹਾ ਜਾਂ ਫਿਰ ਇੱਕ ਖਾਲੀ ਪਲਾਟ ਦੇ ਵਿੱਚ ਛੋਟੀ ਜਿਹੀ ਸ਼ੈੱਡ ਬਣਾ ਸਕਦੇ ਹੋ। ਸ਼ੈੱਡ ਵਿੱਚ ਕੁਝ ਸੀਮੈਂਟਡ ਬੈੱਡਸ ਬਣਾਓ ਜਾਂ ਫਿਰ ਪਰਾਲੀ ਜਾਂ ਤੂੜੀ ਦੀ ਮਦਦ ਨਾਲ ਉੱਚੇ ਬੈੱਡ ਬਣਾ ਲਵੋ। ਗੋਹੇ ਨੂੰ, ਫਸਲਾਂ ਦੇ ਵੇਸਟ ਨੂੰ, ਵੈਜੀਟੇਬਲ ਦੇ ਵੇਸਟ ਨੂੰ ਬੈੱਡ ਦੇ ਰੂਪ ਦੇ ਵਿੱਚ ਚੰਗੀ ਤਰ੍ਹਾਂ ਖਿਲਾਰ ਦਿਓ। ਇਸ ਵੇਸਟ ਦੇ ਵਿੱਚ ਅਰਥਵਰਮ ਨੂੰ ਛੱਡ ਦਿਓ, ਫਿਰ 40 ਤੋਂ 50 ਦਿਨਾਂ ਦੇ ਵਿੱਚ ਵਰਮੀ ਕੰਪੋਸਟ ਜੋ ਹੈ ਬਣ ਕੇ ਤਿਆਰ ਹੋ ਜਾਏਗੀ। ਦੋਸਤੋ, ਜੇਕਰ ਹੁਣ ਇਸ ਦੇ ਉੱਪਰ ਹੋਣ ਵਾਲੀ ਇਨਵੈਸਟਮੈਂਟ ਦੀ ਗੱਲ ਕਰੀਏ ਤਾਂ ਬਿਜ਼ਨਸ ਦੇ ਸਾਈਜ਼ ਦੇ ਅਕੋਰਡਿੰਗ ਹੀ ਇਸ ਦੇ ਵਿੱਚ ਇਨਵੈਸਟਮੈਂਟ ਹੁੰਦੀ ਹੈ। ਜੇਕਰ ਤੁਸੀਂ ਇਹ ਕੰਮ ਨੂੰ ਛੋਟੇ ਲੈਵਲ ਤੇ ਸ਼ੁਰੂ ਕਰਦੇ ਆ ਤਾਂ ਤੁਹਾਨੂੰ ਇਸ ਦੇ ਉੱਪਰ 50 ਤੋਂ 60,000 ਰੁਪਏ ਲਗਾਉਣੇ ਪੈਣਗੇ। ਵਰਮ ਖਰੀਦਣ ਲਈ ਤੁਹਾਨੂੰ 20,000 ਦੇ ਆਸ-ਪਾਸ ਲਾਉਣੇ ਪੈਣਗੇ। ਬੈੱਡ ਜਾਂ ਪਿਟਸ ਬਣਾਉਣ ਦੇ ਲਈ ਤੁਹਾਡੇ 40 ਤੋਂ 50,000 ਰੁਪਏ ਲੱਗ ਜਾਣਗੇ। ਕੁਝ ਹੋਰ ਟੂਲਸ ਜਾਂ ਡਰਮ ਦੇ ਲਈ ਤੁਹਾਡਾ 20 ਤੋਂ 30,000 ਰੁਪਏ ਹੋਰ ਵੀ ਖਰਚਾ ਆ ਸਕਦਾ ਹੈ। ਜੇ ਅਸੀਂ ਇਸੇ ਤਰੀਕੇ ਦੇ ਨਾਲ ਸਾਰੇ ਖਰਚੇ ਨੂੰ ਐਡ ਕਰਦੇ ਹਾਂ, 1.5 ਤੋਂ 2 ਲੱਖ ਰੁਪਏ ਦੇ ਵਿੱਚ ਤੁਸੀਂ ਇਸ ਬਿਜ਼ਨਸ ਨੂੰ ਸ਼ੁਰੂ ਕਰ ਸਕਦੇ ਹੋ। ਦੋਸਤੋ, ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇਸ ਦੇ ਵਿੱਚ ਤੁਹਾਨੂੰ ਪਿਟਸ ਬਣਾਉਣੇ ਪੈਣਗੇ ਜਾਂ ਫਿਰ ਤੁਹਾਨੂੰ ਇਸ ਦੇ ਵਿੱਚ ਬੈੱਡ ਬਣਾਉਣੇ ਪੈਣਗੇ, ਸਿਰਫ ਉਹ ਇੱਕ ਟਾਈਮ ਖਰਚਾ ਆਏਗਾ। ਉਸ ਤੋਂ ਬਾਅਦ ਤੁਹਾਡਾ ਜਿਹੜਾ ਰਕਰਿੰਗ ਖਰਚਾ ਹੈ ਉਹ ਬਾਰ-ਬਾਰ ਨਹੀਂ ਆਏਗਾ, ਕਿਉਂਕਿ ਤੁਹਾਡੇ ਕੋਲ ਆਲਰੇਡੀ ਸਾਰੀਆਂ ਚੀਜ਼ਾਂ ਪਹਿਲੀ ਵਾਰ 'ਚ ਬਣ ਜਾਣਗੀਆਂ। ਇਸ ਕਰਕੇ ਬਾਰ-ਬਾਰ ਇਸ ਦੇ ਵਿੱਚ ਖਰਚਾ ਜਿਹੜਾ ਉਹ ਘੱਟ ਆਏਗਾ। ਸਿਰਫ ਇੱਕ ਵਾਰੀ ਤੁਹਾਨੂੰ ਜਿਹੜੇ ਆ 1.5 ਤੋਂ 2 ਲੱਖ ਰੁਪਏ ਲਾਉਣੇ ਪੈਣਗੇ ਔਰ ਇਸ ਤੋਂ ਬਾਅਦ ਤੁਹਾਡਾ ਬਿਜ਼ਨਸ ਜਿਹੜਾ ਹੈ ਘੱਟ ਕੋਸਟ ਵਿੱਚ ਰਕਰਿੰਗ 'ਚ ਚੱਲਣਾ ਸ਼ੁਰੂ ਹੋ ਜਾਏਗਾ। ਆਓ ਹੁਣ ਦੋਸਤੋ, ਅਸੀਂ ਇਸ ਬਿਜ਼ਨਸ ਤੋਂ ਹੋਣ ਵਾਲੇ ਮੁਨਾਫੇ ਬਾਰੇ ਗੱਲ ਕਰਦੇ ਹਾਂ। ਜਿਸ ਤਰੀਕੇ ਦੇ ਨਾਲ ਬਿਜ਼ਨਸ ਦੇ ਉੱਪਰ ਇਨਵੈਸਟਮੈਂਟ ਉਸ ਦੇ ਸਾਈਜ਼ ਦੇ ਅਕੋਰਡਿੰਗ ਹੁੰਦੀ ਹੈ, ਇਸੇ ਤਰ੍ਹਾਂ ਬਿਜ਼ਨਸ ਤੋਂ ਹੋਣ ਵਾਲਾ ਪ੍ਰੋਫਿਟ ਵੀ ਉਸ ਦੇ ਸਾਈਜ਼ ਤੇ ਹੀ ਡਿਪੈਂਡ ਕਰਦਾ ਹੈ। ਇੱਕ ਛੋਟਾ ਯੂਨਿਟ ਜਿਸ ਦੇ ਵਿੱਚ 4 ਤੋਂ 5 ਜਿਹੜੇ ਤੁਹਾਡੇ ਕੰਕਰੀਟ ਦੇ ਬੈੱਡ ਬਣੇ ਹੋਏ ਨੇ, ਉਸ ਦੇ ਵਿੱਚ ਮਹੀਨੇ ਦਾ 4 ਤੋਂ 5 ਟਨ ਜੋ ਵਰਮੀ ਕੰਪੋਸਟ ਹੈ ਉਹ ਤਿਆਰ ਹੋ ਜਾਂਦਾ ਹੈ। ਜੇਕਰ ਹੁਣ ਅਸੀਂ ਮਾਰਕੀਟ ਦੀ ਗੱਲ ਕਰੀਏ, ਮਾਰਕੀਟ ਦੇ ਵਿੱਚ ਵਰਮੀ ਕੰਪੋਸਟ 5 ਰੁਪਏ ਤੋਂ ਲੈ ਕੇ 10 ਰੁਪਏ ਤੱਕ ਦੀ ਰੇਂਜ ਦੇ ਵਿੱਚ ਵਿਕ ਜਾਂਦਾ ਹੈ। ਇਹ ਜੋ ਮੈਂ ਤੁਹਾਨੂੰ ਰੇਟ ਦੱਸ ਰਿਹਾ, ਇਹ ਸਭ ਤੋਂ ਘੱਟ ਵਾਲਾ ਰੇਟ ਦੱਸ ਰਿਹਾ, ਪਰ ਜੇ ਆਪਾਂ ਡਿਫਰੈਂਟ ਡਿਫਰੈਂਟ ਵੈਬਸਾਈਟ ਦੀ ਗੱਲ ਕਰਦੇ ਹਾਂ ਤੇ ਡਿਫਰੈਂਟ ਡਿਫਰੈਂਟ ਵੈਬਸਾਈਟ ਦੇ ਉੱਪਰ ਵੱਖ-ਵੱਖ ਤਰੀਕੇ ਦੇ ਨਾਲ ਰੇਟ ਨੂੰ ਲਿਸਟ ਕੀਤਾ ਹੁੰਦਾ ਹੈ। ਜੇਕਰ ਅਸੀਂ ਆਨਲਾਈਨ ਦੀ ਗੱਲ ਕਰਦੇ ਹਾਂ ਤੇ ਬਹੁਤ ਸਾਰੀਆਂ ਵੈਬਸਾਈਟ ਦੇ ਉੱਪਰ ਇਹ 200 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਦੇ ਨਾਲ ਵੀ ਲਿਸਟ ਕੀਤਾ ਜਾਂਦਾ। ਜੇਕਰ ਅਸੀਂ ਇਹ 6 ਰੁਪਏ ਤੋਂ ਲੈ ਕੇ 10 ਰੁਪਏ ਪ੍ਰਤੀ ਕਿਲੋ ਦੇ ਹਿਸਾਬ ਨਾਲ ਵੀ ਲੈ ਕੇ ਚੱਲਦੇ ਹਾਂ ਤਾਂ ਇੱਕ ਟਨ ਦੇ ਪਿੱਛੇ ਤੁਹਾਨੂੰ 6 ਤੋਂ 10,000 ਰੁਪਏ ਬਣਦੇ ਨੇ। ਇਸ ਹਿਸਾਬ ਦੇ ਨਾਲ 4 ਤੋਂ 5 ਟਨ ਵਰਮੀ ਕੰਪੋਸਟ ਦਾ ਤੁਹਾਡੇ ਕੋਲ 25,000 ਤੋਂ ਲੈ ਕੇ 40,000 ਰੁਪਏ ਤੱਕ ਦਾ ਪ੍ਰੋਫਿਟ ਬਣ ਜਾਂਦਾ ਹੈ। ਇਹ ਸਿਰਫ ਮੈਂ 2 ਤੋਂ 3 ਬੈੱਡ ਦੀ ਗੱਲ ਕਰ ਰਿਹਾ। ਜੇਕਰ ਤੁਸੀਂ ਬੈੱਡ ਦੀ ਗਿਣਤੀ ਵਧਾ ਲੈਂਦੇ ਹੋ, ਤੁਹਾਡਾ ਪ੍ਰੋਫਿਟ ਜੋ ਹੈ 50,000 ਤੋਂ ਲੈ ਕੇ 80,000 ਦੀ ਰੇਂਜ ਦੇ ਵਿੱਚ ਆਰਾਮ ਨਾਲ ਆ ਜਾਏਗਾ। ਉਹ ਵੀ ਜੇ ਅਸੀਂ ਗੱਲ ਕਰੀਏ 6 ਤੋਂ 10 ਰੁਪਏ ਦੇ ਕਿਲੋ ਦੇ ਹਿਸਾਬ ਦੇ ਨਾਲ। ਪਰ ਜੇਕਰ ਤੁਸੀਂ ਇਸ ਨੂੰ ਆਨਲਾਈਨ ਵੇਚੋਗੇ ਤਾਂ ਤੁਸੀਂ ਇਸ ਨੂੰ ਵਧੀਆ ਰੇਟ ਤੇ ਵੇਚ ਸਕਦੇ ਹੋ ਔਰ ਜ਼ਿਆਦਾ ਪ੍ਰੋਫਿਟ ਤੁਸੀਂ ਬਣਾ ਸਕਦੇ ਹੋ। ਇਸ ਦੇ ਨਾਲ ਨਾਲ ਜੇ ਤੁਸੀਂ ਵਰਮੀ ਵਾਸ਼ ਵੀ ਤਿਆਰ ਕਰਦੇ ਹੋ, ਉਸ ਤੋਂ ਵੀ ਤੁਸੀਂ ਆਪਣੀ ਐਕਸਟਰਾ ਇਨਕਮ ਜਨਰੇਟ ਕਰ ਸਕਦੇ ਹੋ, ਜਿਸ ਦੀ ਮਾਰਕੀਟ ਦੇ ਵਿੱਚ ਕੀਮਤ ਜੋ ਹੈ ਉਹ 50 ਤੋਂ 70 ਰੁਪਏ ਪ੍ਰਤੀ ਲੀਟਰ ਦੇ ਹਿਸਾਬ ਨਾਲ ਮਿਲਦੀ ਹੈ। ਜਿਵੇਂ ਜਿਵੇਂ ਤੁਸੀਂ ਆਪਣੀ ਪ੍ਰੋਡਕਸ਼ਨ ਵਧਾਓਗੇ, ਪ੍ਰੋਡਕਟਸ ਵਧਾਓਗੇ ਤੇ ਆਟੋਮੈਟਿਕਲੀ ਜਿਹੜਾ ਤੁਹਾਡਾ ਪ੍ਰੋਫਿਟ ਆ ਉਹ ਵੀ ਵੱਧ ਜਾਏਗਾ। ਆਓ ਦੋਸਤੋ, ਅਸੀਂ ਇਸ ਦੀ ਹੁਣ ਮਾਰਕੀਟਿੰਗ ਸਟ੍ਰੈਟਜੀ ਸਮਝਦੇ ਹਾਂ ਔਰ ਆਪਣੀ ਆਡੀਅੰਸ ਸਮਝਦੇ ਹਾਂ ਜਿੱਥੇ ਤੁਸੀਂ ਇਸ ਨੂੰ ਮਾਰਕੀਟ ਕਰਨਾ ਹੈ। ਤਾਂ ਤੁਸੀਂ ਇਸ ਨੂੰ ਆਪਣੇ ਪਿੰਡ ਦੇ ਵਿੱਚ ਸ਼ੁਰੂ ਕਰਕੇ ਜਿੱਥੇ ਲੋਕ ਖਾਦ ਲੈਣ ਆਉਂਦੇ ਨੇ ਉਹਨਾਂ ਦੇ ਨਾਲ ਕੰਟੈਕਟ ਬਣਾਓ। ਇਸ ਦੇ ਨਾਲ ਨਾਲ ਤੁਸੀਂ ਹੋਰ ਵੀ ਕਿਸਾਨਾਂ ਨੂੰ ਡਾਇਰੈਕਟ ਸੇਲ ਕਰ ਸਕਦੇ ਹੋ।
ਪਹਿਲਾਂ ਪਹਿਲਾਂ ਤੁਹਾਨੂੰ ਲੋਕਾਂ ਨੂੰ ਜ਼ਰੂਰ ਸਮਝਾਉਣਾ ਪਏਗਾ, ਮਾਰਕੀਟਿੰਗ ਕਰਨੀ ਔਖੀ ਲੱਗ ਸਕਦੀ ਹੈ, ਪਰ ਜੇਕਰ ਤੁਸੀਂ ਵੱਡੇ ਵੱਡੇ ਖਾਦ ਸਟੋਰ ਦੇ ਨਾਲ ਕੰਟੈਕਟ ਕਰਕੇ ਤੁਸੀਂ ਉਹਨਾਂ ਨੂੰ ਥੋੜ੍ਹਾ ਬਹੁਤਾ ਕਮਿਸ਼ਨ ਦੇਣਾ ਸ਼ੁਰੂ ਕਰ ਦੋਗੇ, ਤਾਂ ਆਟੋਮੈਟਿਕਲੀ ਉਹ ਤੁਹਾਡੀ ਜਿਹੜੀ ਹੈ ਵਰਮੀ ਕੰਪੋਸਟ ਨੂੰ ਵੇਚਣਾ ਵੀ ਸ਼ੁਰੂ ਕਰਨਗੇ, ਲੋਕਾਂ ਨੂੰ ਇਸ ਦੇ ਫਾਇਦੇ ਵੀ ਦੱਸਣਗੇ। ਤੁਹਾਡੀ ਵਰਮੀ ਕੰਪੋਸਟ ਹੈ ਤੁਹਾਡੇ ਹੀ ਘਰੋਂ ਚੁੱਕ ਕੇ ਲੋਕ ਲੈ ਜਾਣਗੇ। ਤੁਸੀਂ ਆਪਣੇ ਬੋਰਡ ਜੋ ਹੈ ਪਿੰਡਾਂ ਦੇ ਵੱਖਰੇ ਵੱਖਰੇ ਏਰੀਏ ਦੇ ਵਿੱਚ ਲਗਾ ਸਕਦੇ ਹੋ, ਜਿਸ ਦੇ ਨਾਲ ਮਾਰਕੀਟਿੰਗ ਹੋਏਗੀ। ਤੁਹਾਡੇ ਪਿੰਡ ਦੇ ਆਸ-ਪਾਸ ਜੋ ਨਰਸਰੀਆਂ ਨੇ ਉੱਥੇ ਰੱਖ ਸਕਦੇ ਹੋ, ਜਿਹੜੇ ਡੇਅਰੀ ਫਾਰਮ ਨੇ ਉੱਥੇ ਰੱਖ ਸਕਦੇ ਹੋ, ਤਾਂ ਕਿ ਜਦੋਂ ਲੋਕ ਤੁਹਾਡੀ ਨਰਸਰੀ ਦੇ ਵਿੱਚ ਵਿਜ਼ਿਟ ਕਰਦੇ ਨੇ ਤੇ ਉੱਥੇ ਜੋ ਖਾਦ ਪਈ ਹੁੰਦੀ ਹੈ ਲੋਕ ਉਸ ਨੂੰ ਲੈਂਦੇ ਵੀ ਨੇ। ਇਸ ਤਰੀਕੇ ਨਾਲ ਤੁਸੀਂ ਆਪਣੀ ਖਾਦ ਨੂੰ ਉੱਥੇ ਵੀ ਵੇਚ ਸਕਦੇ ਹੋ। ਪਰ ਸ਼ਹਿਰਾਂ ਦੇ ਵਿੱਚ ਵੀ ਇਸ ਦੀ ਮਾਰਕੀਟਿੰਗ ਕਰਨਾ ਕੋਈ ਜ਼ਿਆਦਾ ਔਖਾ ਕੰਮ ਨਹੀਂ, ਕਿਉਂਕਿ ਲੋਕ ਜਿਹੜੇ ਨੇ ਸ਼ਹਿਰਾਂ ਵਿੱਚ ਰਹਿੰਦੇ ਨੇ, ਗਾਰਡਨਿੰਗ ਲਵਰ ਹੁੰਦੇ ਨੇ, ਉਹਨਾਂ ਨੂੰ ਸ਼ੌਂਕ ਹੁੰਦਾ ਹੈ ਕਿ ਆਪਣੇ ਗਾਰਡਨ ਦੇ ਵਿੱਚ ਆਪਣੇ ਫੁੱਲ ਬੂਟੇ ਲਗਾਉਣ। ਇਸ ਦੇ ਨਾਲ ਨਾਲ ਕਈਆਂ ਨੂੰ ਸਬਜ਼ੀਆਂ ਦਾ ਵੀ ਸ਼ੌਂਕ ਹੁੰਦਾ ਹੈ, ਉਹ ਆਪਣੀ ਛੱਤਾਂ ਦੇ ਵਿੱਚ ਵੀ ਪੋਲੀ ਬੈਗ ਦੇ ਵਿੱਚ ਸਬਜ਼ੀਆਂ ਉਗਾਉਂਦੇ ਨੇ। ਤੁਸੀਂ ਇਹ ਖਾਦ ਡਾਇਰੈਕਟ ਨਰਸਰੀ ਤੋਂ ਵੀ ਇਹਨਾਂ ਲੋਕਾਂ ਨੂੰ ਵੇਚ ਸਕਦੇ ਹੋ। ਤੁਹਾਨੂੰ ਸ਼ਹਿਰਾਂ ਦੇ ਵਿੱਚ ਕਸਟਮਰ ਜਿਹੜੇ ਨੇ ਆਨਲਾਈਨ ਵੈਬਸਾਈਟ ਤੋਂ ਵੀ ਮਿਲ ਜਾਣਗੇ, ਇਸ ਦੇ ਨਾਲ ਨਾਲ ਨਰਸਰੀ ਤੋਂ ਮਿਲ ਜਾਣਗੇ। ਬਹੁਤ ਸਾਰੇ ਫਾਰਮਿੰਗ ਗਰੁੱਪ ਬਣਾਏ ਹੁੰਦੇ ਨੇ ਲੋਕਾਂ ਨੇ, ਜਿੱਥੇ ਤੁਸੀਂ ਇਸ ਦੀ ਮਾਰਕੀਟਿੰਗ ਵੀ ਕਰ ਸਕਦੇ ਹੋ, ਲੋਕ ਤੁਹਾਡੇ ਤੋਂ ਵਰਮੀ ਕੰਪੋਸਟ ਖਰੀਦਣਗੇ ਵੀ। ਸ਼ਹਿਰਾਂ ਦੇ ਵਿੱਚ ਵੇਚਣ ਦਾ ਇੱਕ ਹੋਰ ਫਾਇਦਾ ਹੋਏਗਾ ਕਿ ਲੋਕੀ ਉੱਥੇ ਟਨਾਂ ਦੇ ਹਿਸਾਬ ਨਾਲ ਲੈਂਦੇ, ਸਗੋਂ ਕਿਲੋਆਂ ਦੇ ਹਿਸਾਬ ਦੇ ਨਾਲ ਲੈਂਦੇ ਨੇ। ਜਦੋਂ ਤੁਸੀਂ ਵਰਮੀ ਕੰਪੋਸਟ ਨੂੰ ਕਿਲੋਆਂ ਦੇ ਹਿਸਾਬ ਦੇ ਨਾਲ ਵੇਚੋਗੇ, ਤੁਹਾਨੂੰ ਫਾਇਦਾ ਜ਼ਿਆਦਾ ਹੋਏਗਾ। ਤੁਸੀਂ ਇਸ ਨੂੰ ਮਹਿੰਗਾ ਵੇਚ ਸਕਦੇ ਹੋ ਐਜ਼ ਕੰਪੇਅਰ ਟੂ ਟਨਾਂ ਦੇ ਹਿਸਾਬ ਦੇ ਨਾਲ। ਤੁਸੀਂ ਇਸ ਦੇ ਕਿਲੋ ਕਿਲੋ ਦੇ ਪੈਕੇਟ ਬਣਾ ਸਕਦੇ ਹੋ, 25-25 ਕਿਲੋ ਦੇ ਪੈਕੇਟ ਬਣਾ ਸਕਦੇ ਹੋ, 10-10 ਕਿਲੋ ਦੇ ਪੈਕੇਟ ਬਣਾ ਸਕਦੇ ਹੋ, ਔਰ ਇਸੇ ਤਰੀਕੇ ਦੇ ਨਾਲ ਇਹਨਾਂ ਦੇ ਉੱਪਰ ਆਪਣੀ ਮੈਕਸਿਮਮ ਰਿਟੇਲ ਪ੍ਰਾਈਸ ਬਣਾ ਕੇ ਤੁਸੀਂ ਇਹਨਾਂ ਬਾਕਸਸ ਦੇ ਉੱਪਰ, ਇਹਨਾਂ ਪੈਕੇਟਸ ਦੇ ਉੱਪਰ ਲਗਾ ਸਕਦੇ ਹੋ। ਇਸ ਤੋਂ ਇਲਾਵਾ ਤੁਸੀਂ ਆਪਣੀ ਸੋਸ਼ਲ ਮੀਡੀਆ ਤੇ ਵੀ ਪ੍ਰੈਜ਼ੈਂਸ ਬਣਾ ਸਕਦੇ ਹੋ। ਤੁਸੀਂ ਇਹਨਾਂ ਨੂੰ ਡਾਇਰੈਕਟ ਆਪਣੇ ਸੋਸ਼ਲ ਮੀਡੀਆ ਗਰੁੱਪਸ ਦੇ ਵਿੱਚ, ਆਪਣੇ WhatsApp groups ਦੇ ਵਿੱਚ ਵੀ ਵੇਚ ਸਕਦੇ ਹੋ ਔਰ ਉਹਨਾਂ ਨੂੰ ਇੱਕ ਰੈਫਰੈਂਸ ਦੇ ਨਾਲ ਥੋੜਾ ਡਿਸਕਾਊਂਟ ਵੀ ਦੇ ਸਕਦੇ ਹੋ। ਇਹਨਾਂ ਲੋਕਲ ਕਸਟਮਰ ਦੇ ਨਾਲ ਨਾਲ ਤੁਸੀਂ ਆਪਣੇ ਗਵਰਨਮੈਂਟ ਦੇ ਨਾਲ ਵੀ ਟਾਈ ਅਪ ਕਰ ਸਕਦੇ ਹੋ। ਗਵਰਨਮੈਂਟ ਦੀ ਹਾਰਟੀਕਲਚਰ ਔਰ ਐਗਰੀਕਲਚਰ ਡਿਪਾਰਟਮੈਂਟ ਦੇ ਨਾਲ, ਇਹਨਾਂ ਦੇ ਨਾਲ ਟਾਈ ਅਪ ਕਰਕੇ ਤੁਸੀਂ ਇਹਨਾਂ ਨੂੰ ਵੇਚ ਸਕਦੇ ਹੋ। ਇਸ ਦੇ ਵਿੱਚ ਸਭ ਤੋਂ ਵਧੀਆ ਇਹ ਹੈ ਕਿ ਗਵਰਨਮੈਂਟ ਵੀ ਜੋ ਹੈ ਆਰਗੈਨਿਕ ਖਾਦ ਨੂੰ ਪ੍ਰਮੋਟ ਕਰਦੀ ਹੈ। ਇਹਨਾਂ ਗਵਰਨਮੈਂਟ ਸਾਈਟ ਦੇ ਉੱਪਰ ਆਪਣੀ ਰਜਿਸਟ੍ਰੇਸ਼ਨ ਕਰਾ ਕੇ ਤੁਸੀਂ ਵੱਡੇ ਕੰਟਰੈਕਟ ਵੀ ਲੈ ਸਕਦੇ ਹੋ। ਆਓ ਹੁਣ ਦੋਸਤੋ, ਅਸੀਂ ਗੱਲ ਕਰਦੇ ਹਾਂ ਵਰਮੀ ਕੰਪੋਸਟ ਦੇ ਬਿਜ਼ਨਸ ਤੋਂ ਹੋਣ ਵਾਲੇ ਫਾਇਦਿਆਂ ਦੀ। ਬਿਜ਼ਨਸ ਇੱਕ ਬਹੁਤ ਹੀ ਘੱਟ ਪੈਸਿਆਂ ਦੇ ਨਾਲ ਸ਼ੁਰੂ ਹੁੰਦਾ ਹੈ। ਪ੍ਰੋਡਕਟ ਦੀ ਡਿਮਾਂਡ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ, ਲੋਕਲ ਮਾਰਕੀਟ ਦੇ ਵਿੱਚ ਬਣੀ ਰਹਿੰਦੀ ਹੈ। ਬਿਜ਼ਨਸ ਪੂਰੀ ਤਰ੍ਹਾਂ ਦੇ ਨਾਲ Environment-Friendly ਹੈ ਔਰ ਇਸ ਦੇ ਨਾਲ ਨਾਲ ਤੁਹਾਨੂੰ ਜਿਹੜਾ ਰਾਅ ਮਟੀਰੀਅਲ ਹੈ ਬਹੁਤ ਹੀ ਸਸਤਾ ਜਾਂ ਫ੍ਰੀ ਦੇ ਵਿੱਚ ਵੀ ਮਿਲ ਸਕਦਾ ਹੈ। ਬਿਜ਼ਨਸ ਚਲਾਉਣ ਦੇ ਲਈ ਗਵਰਨਮੈਂਟ ਸਕੀਮਸ ਅਵੇਲੇਬਲ ਨੇ, ਇਹਦੇ ਨਾਲ ਨਾਲ ਸਬਸਿਡੀਜ਼ ਵੀ ਜੋ ਨੇ ਗਵਰਨਮੈਂਟ ਵੱਲੋਂ ਅਵੇਲੇਬਲ ਨੇ। ਇਹ ਬਿਜ਼ਨਸ ਨੂੰ ਸਕੇਲ ਕਰਨਾ ਬਹੁਤ ਹੀ ਈਜ਼ੀ ਹੈ। ਤੁਸੀਂ ਇਸ ਨੂੰ ਬਹੁਤ ਹੀ ਛੋਟੇ ਲੈਵਲ 2 ਬੈੱਡ ਤੋਂ ਸ਼ੁਰੂ ਕਰਕੇ 50 ਬੈੱਡ ਤੱਕ ਵੀ ਲੈ ਜਾ ਸਕਦੇ ਹੋ। ਦੋਸਤੋ, ਹੁਣ ਤੱਕ ਮੈਨੂੰ ਲੱਗਦਾ ਹੈ ਕਿ ਜਿੰਨੀ ਇਨਫੋਰਮੇਸ਼ਨ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ, ਤੁਹਾਨੂੰ ਇਹ ਆਈਡੀਆ ਹੋ ਗਿਆ ਹੋਵੇਗਾ ਕਿ ਇਹ ਬਿਜ਼ਨਸ ਜੋ ਹੈ ਵਰਮੀ ਕੰਪੋਸਟ ਵਾਲਾ ਬਹੁਤ ਹੀ ਈਜ਼ੀ ਹੈ, ਘੱਟ ਇਨਵੈਸਟਮੈਂਟ ਨਾਲ ਸ਼ੁਰੂ ਹੋਣ ਵਾਲਾ ਹੈ ਔਰ ਈਜ਼ੀਲੀ ਇਸ ਨੂੰ ਤੁਸੀਂ ਗਰੋ ਵੀ ਕਰਾ ਸਕਦੇ ਹੋ। ਇਸ ਬਿਜ਼ਨਸ ਨੂੰ ਸ਼ੁਰੂ ਕਰਕੇ ਤੁਸੀਂ ਘੱਟ ਇਨਵੈਸਟਮੈਂਟ ਦੇ ਨਾਲ ਇੱਕ ਮੰਥਲੀ ਇਨਕਮ ਜੋ ਹੈ ਉਹ ਜਨਰੇਟ ਕਰ ਸਕਦੇ ਹੋ ਔਰ ਇਸ ਨੂੰ ਤੁਸੀਂ ਬੜੇ ਆਰਾਮ ਦੇ ਨਾਲ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਛੋਟੀ ਜਿਹੀ ਜਗ੍ਹਾ ਤੋਂ ਸ਼ੁਰੂ ਕਰਕੇ ਇੱਕ ਵੱਡੇ ਲੈਵਲ ਤੇ ਲੈ ਜਾ ਸਕਦੇ ਹੋ। ਦੋਸਤੋ, ਜੇਕਰ ਤੁਸੀਂ ਸੋਚ ਰਹੇ ਹੋ ਕਿ ਇੱਕ ਫਰੈਂਡਲੀ ਬਿਜ਼ਨਸ ਹੋਵੇ, ਈਜ਼ੀ ਹੋਵੇ, ਘੱਟ ਇਨਵੈਸਟਮੈਂਟ ਨਾਲ ਸ਼ੁਰੂ ਹੋਣ ਵਾਲਾ ਹੋਵੇ, ਜਿਸ ਦੇ ਵਿੱਚ ਪ੍ਰੋਫਿਟ ਹੋਵੇ, ਤੇ ਮੈਨੂੰ ਲੱਗਦਾ ਕਿ ਇਹ ਬਿਜ਼ਨਸ ਤੁਹਾਡੇ ਲਈ ਇੱਕ ਬੈਸਟ ਮੈਚ ਹੈ। ਦੋਸਤੋ, ਜਿਵੇਂ ਕਿ ਮੈਂ ਬਾਕੀ ਵੀਡੀਓ ਦੇ ਵਿੱਚ ਵੀ ਕਹਿੰਦਾ ਕਿ ਹਰ ਬਿਜ਼ਨਸ ਨੂੰ ਚਲਾਉਣ ਦੇ ਲਈ ਤੁਹਾਨੂੰ ਮਿਹਨਤ ਕਰਨੀ ਪਏਗੀ ਔਰ ਜੀ ਤੋੜ ਮਿਹਨਤ ਕਰਨ ਤੋਂ ਬਾਅਦ ਮੈਂ ਇਹ ਗਾਰੰਟੀ ਲੈਣਾ ਕਿ ਤੁਹਾਡਾ ਬਿਜ਼ਨਸ ਜ਼ਰੂਰ ਚੱਲੇਗਾ। ਇਸੇ ਤਰੀਕੇ ਦੇ ਨਾਲ ਅੱਜ ਦੇ ਬਿਜ਼ਨਸ ਦੇ ਵਿੱਚ ਵੀ ਤੁਹਾਡੇ ਪੈਸੇ ਦੇ ਨਾਲ ਨਾਲ ਤੁਹਾਡੀ ਮਿਹਨਤ ਜ਼ਰੂਰ ਲੱਗੇਗੀ। ਜੇਕਰ ਤੁਸੀਂ ਮਿਹਨਤ ਕਰੋਗੇ, ਉਸ ਦਾ ਫਲ ਤੁਹਾਨੂੰ ਜ਼ਰੂਰ ਮਿਲੇਗਾ। ਦੋਸਤੋ, ਇਹ ਸੀ ਅੱਜ ਦਾ ਬਿਜ਼ਨਸ ਆਈਡੀਆ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ ਨਵੇਂ ਟੌਪਿਕ ਦੇ ਨਾਲ। ਸਤਿ ਸ਼੍ਰੀ ਅਕਾਲ, ਮੈਂ Ranjit Pal.